PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਧਾਰੀਵਾਲ ਸ਼ਹਿਰ ਲਈ ਅਹਿਮ ਖਬਰ, ਨਵੀਂ ਸਬਜ਼ੀ ਮੰਡੀ ਧਾਰੀਵਾਲ ਦਾ ਉਦਘਾਟਨ। ਸਤਿਗੁਰ ਦਾ ਓਟ ਆਸਰਾ ਕਰਦੇ ਕਾਰਜ ਆਰੰਭ ਕਰੀਏ ਤਾਂ ਸਫਲਤਾ ਹਾਸਲ ਹੁੰਦੀ ਹੈ। ਨਵੀਂ ਸਬਜ਼ੀ ਮੰਡੀ ਧਾਰੀਵਾਲ ਦੀ ਆਰੰਭਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ ਅਤੇ ਸਬਜ਼ੀ ਮੰਡੀ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਦੀਪਕ ਕੁਮਾਰ ਰਿੰਟੂ ਦੇ ਪ੍ਰਬੰਧਾਂ ਹੇਠ ਦਾਣਾ ਮੰਡੀ ਨਵੀਂ ਸ਼ੈੱਡ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਉਣ ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਨਵੀਂ ਸਬਜ਼ੀ ਮੰਡੀ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦਘਾਟਨ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਣ ਉਪਰੰਤ ਕੀਤਾ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਸਬਜ਼ੀ ਮੰਡੀ ਦਾਣਾ ਮੰਡੀ ਧਾਰੀਵਾਲ ਵਿਖੇ ਸ਼ੁਰੂ ਹੋਣ ਨਾਲ ਸ਼ਹਿਰ ਧਾਰੀਵਾਲ ਵਿੱਚੋਂ ਟ੍ਰੈਫਿਕ ਸਮੱਸਿਆ ਪੱਕੇ ਤੌਰ ਤੇ ਹੱਲ ਹੋ ਜਾਵੇਗੀ ਅਤੇ ਮਾਰਕੀਟ ਕਮੇਟੀ ਦੀ ਆਮਦਨ ਵਿੱਚ ਵੀ ਵਾਧਾ ਹੋਵੇਗਾ। ਉਹਨਾਂ ਨੇ ਦੱਸਿਆ ਕਿ ਸਬਜ਼ੀ ਦੀ ਅਤੇ ਫਲ ਦੀ ਕਾਸ਼ਤ ਵਾਲੇ ਕਿਸਾਨਾਂ ਨੂੰ ਵੀ ਕਾਫੀ ਫਾਇਦਾ ਹੋਵੇਗਾ। ਇਸ ਮੌਕੇ ਤੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਡਾਕਟਰ ਗੁਰਜਿੰਦਰ ਸਿੰਘ ਦੀ ਅਗਵਾਈ ਹੇਠ ਸੰਗਤੀ ਰੂਪ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਣ ਉਪਰੰਤ ਇਲਾਹੀ ਬਾਣੀ ਦਾ ਕੀਰਤਨ ਹੋਇਆ। ਉਦਘਾਟਨ ਦੌਰਾਨ ਸਾਥੀਆਂ ਸਮੇਤ ਪਹੁੰਚੇ ਹਲਕਾ ਕਾਦੀਆਂ ਇੰਚਾਰਜ ਗੁਰ ਇਕਬਾਲ ਸਿੰਘ ਮਾਹਲ ਨੇ ਸਬਜ਼ੀ ਯੂਨੀਅਨ ਧਾਰੀਵਾਲ ਦੇ ਸਮੁੱਚੇ ਆੜ੍ਹਤੀਆਂ ਨੂੰ ਨਵੀਂ ਸਬਜ਼ੀ ਮੰਡੀ ਦੀ ਵਧਾਈ ਦਿੰਦੇ ਹੋਏ ਕਾਮਨਾ ਕੀਤੀ ਕਿ ਉਹਨਾਂ ਦਾ ਕਾਰੋਬਾਰ ਚੜ੍ਹਦੀ ਕਲਾ ਵਿੱਚ ਰਹੇ। ਇਸ ਮੌਕੇ ਤੇ ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ ਅਤੇ ਸਬਜ਼ੀ ਮੰਡੀ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਦੀਪਕ ਕੁਮਾਰ ਰਿੰਟੂ ਨੇ ਮੁੱਖ ਮਹਿਮਾਨ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਸਮੇਤ ਪਹੁੰਚੀਆਂ ਅਹਿਮ ਸ਼ਖਸੀਅਤਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਸੰਗਤਾਂ ਲਈ ਚਾਹ ਪਕੌੜੇ ਦਾ ਅਟੁੱਟ ਲੰਗਰ ਵਰਤਿਆ। ਇਸ ਮੌਕੇ ਤੇ SHO Dhariwal Surinderpal Singh, national award ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ, ਬੀਬੀ ਸੁਖਵਿੰਦਰ ਕੌਰ ਬਾਜਵਾ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਡਾਕਟਰ ਕਮਲਜੀਤ ਸਿੰਘ ਕੇਜੇ, ਸ਼ਿਵ ਸੈਨਾ ਪ੍ਰਧਾਨ ਹਨੀ ਮਹਾਜਨ, ਬਲਦੇਵ ਸਿੰਘ ਨਿਮਾਣਾ, ਕੁਲਦੀਪ ਸਿੰਘ ਟੋਨੀ, ਡਾਕਟਰ ਸਤਨਾਮ ਸਿੰਘ, ਨੀਰਜ ਮਹਾਜਨ, ਸਤੀਸ਼ ਬਿੱਟੂ, ਸਰਪੰਚ ਮਨਿੰਦਰ ਸਿੰਘ ਸੁਜਾਨਪੁਰ, ਸਰਪੰਚ ਗੁਰਨਾਮ ਸਿੰਘ ਆਲੋਵਾਲ, ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ ਮਾਲਕ ਸਿੰਘ ਉਰਫ ਬੰਟੀ ਛੋਟੇਪੁਰ, ਸਰਪੰਚ ਅਮਰਜੀਤ ਸਿੰਘ ਲਾਡੀ ਕੋਟਸੋ ਤੋਖਰਾਏ, ਸਰਪੰਚ ਗੁਰਦੇਵ ਸਿੰਘ ਥੇ ਤਿੱਖਾ, ਸਰਪੰਚ ਹਰਪਾਲ ਸਿੰਘ ਕੰਗ, ਕਾਉਂਸਲਰ ਪਵਨ ਅਬਰੋਲ, ਡਾਕਟਰ ਇੰਦਰਾਂਸ ਹੰਸ, ਜਸਬੀਰ ਸਿੰਘ ਤੋਂ ਇਲਾਵਾ ਸਮੁੱਚੇ ਦਾਣਾ ਮੰਡੀ ਦੇ ਆੜ੍ਹਤੀ ਅਤੇ ਮਾਰਕੀਟ ਕਮੇਟੀ ਧਾਰੀਵਾਲ ਦਾ ਸਟਾਫ ਸਮੇਤ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਤਿਨਾਮ ਵਾਹਿਗੁਰੂ।
ਜਲ ਜਲ ਵਾਲਾ, ਜਲ ਵਾਲਾ।
ਸਤਿਨਾਮ ਵਾਹਿਗੁਰੂ।
ਉੱਥੇ ਕਰ ਲੈਨੇ ਜ਼ਿਆਦਾ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ।
ਹਾਂਜੀ ਸਰ, ਦੱਸ ਦਿਓ, ਸ਼ਹਿਰ ਧਾਰੀਵਾਲ ਦੀ ਬੜੀ ਵੱਡੀ ਤਗੜੀ ਜਿਹੜੀ ਮੁੱਖ ਮੰਗ ਅੱਜ ਪੂਰੀ ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਇਹ ਅਨਾਉਂਸ ਕਰਦੇ ਆ ਕਿ ਅੱਜ ਨਵੀਂ ਸਬਜ਼ੀ ਮੰਡੀ ਜਿਹੜੀ ਆ, ਉਹ ਧਾਰੀਵਾਲ ਵਿਖੇ ਜਿਹੜੀ ਆ ਉਹ ਅੱਜ ਸ਼ੁਰੂ ਹੋ ਗਈ ਆ, ਜਿਹੜੀ ਕਿ ਬੜੇ ਲੰਬੇ ਸਮੇਂ ਤੋਂ, ਸਾਲਾਂ ਤੋਂ ਜਿਹੜਾ ਵਾ ਸ਼ਹਿਰ ਵਾਸੀਆਂ ਦੀ, ਇਲਾਕਾ ਵਾਸੀਆਂ ਦੀ ਜਿਹੜੀ ਮੰਗ ਸੀਗੀ, ਉਹ ਪੂਰੀ ਹੋਈ ਆ। ਮੈਂ ਸਭ ਤੋਂ ਪਹਿਲਾਂ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਨੂੰ ਬੜਾ ਵਧੀਆ ਕਰੋੜਾਂ ਰੁਪਏ ਦੀ ਲਾਗਤ ਵਾਲਾ ਸ਼ੈੱਡ ਜਿਹੜਾ ਦਿੱਤਾ ਹੈ। ਦੁਕਾਨਾਂ ਬਣ ਕੇ ਤਿਆਰ ਹੋ ਗਈਆਂ ਨੇ ਔਰ ਬੜਾ ਵਧੀਆ ਢੰਗ ਨਾਲ ਸਾਡੀ ਜਿੰਨੀ ਸਬਜ਼ੀ ਮੰਡੀ ਦੀ ਐਸੋਸੀਏਸ਼ਨ ਆ, ਪ੍ਰਧਾਨ ਦੀਪਕ ਕੁਮਾਰ ਰਿੰਟੂ ਜੀ ਨਾਲ ਨੇ, ਇਹਨਾਂ ਨੇ ਬੜਾ ਸਾਰਿਆਂ ਨੇ ਸਹਿਯੋਗ ਕੀਤਾ, ਸਾਰੇ ਆੜ੍ਹਤੀਆ ਸਾਹਿਬਾਨ ਨੇ ਸਹਿਯੋਗ ਕੀਤਾ ਔਰ ਸਾਡੇ ਜਿੰਨੇ ਮਾਰਕੀਟ ਕਮੇਟੀ ਦੇ ਸਾਡੇ ਸੈਕਟਰੀ ਸਾਹਿਬ ਨੇ, ਜਿੰਨੇ ਮੁਲਾਜ਼ਮ ਆ, ਸਾਰਿਆਂ ਦੇ ਐਫਰਟ ਦੇ ਨਾਲ ਜਿਹੜਾ ਵਾ ਇੱਕ ਬੜੀ ਵਧੀਆ ਇਹ ਅੱਜ ਸਿਰੇ ਚੜ੍ਹੀ ਆ ਔਰ ਇਹਦੇ ਨਾਲ ਬੜਾ ਵੱਡਾ ਫਾਇਦਾ ਜਿਹੜਾ ਵਾ, ਆਮਦਨ ਜਿਹੜੀ ਆ ਮਾਰਕੀਟ ਕਮੇਟੀ ਦੀ ਉਹ ਵਧੇਗੀ ਔਰ ਸ਼ਹਿਰ ਦੇ ਵਿੱਚ ਜਿਹੜੀ ਬੜੀ ਵੱਡੀ ਟ੍ਰੈਫਿਕ ਦੀ ਸਮੱਸਿਆ ਵਾ, ਉਹਦਾ ਹੱਲ ਹੋਊਗਾ। ਉਹ ਵੀ ਅਸੀਂ ਇੱਕ ਨਵਾਂ ਪ੍ਰੋਜੈਕਟ ਜਿਹੜਾ ਤਿਆਰ ਕੀਤਾ, ਜਿਹਦੇ ਕਰਕੇ ਅਸੀਂ ਜਿਹੜਾ ਵਾ ਇੱਕ ਵਨ ਵੇ ਰੋਡ ਜਿਹੜੀ ਆ ਸ਼ਹਿਰ ਦੇ ਵਿੱਚੋਂ ਦੀ ਜਿਹੜੀ ਆ ਉਹ ਕੱਢਾਂਗੇ, ਵਿੱਚ ਦੇ ਡਿਵਾਈਡਰ ਲਾ ਕੇ, ਤਾਂ ਕਿ ਲਾਈਟਾਂ ਲਾ ਕੇ, ਵਧੀਆ ਉਹਦੀ ਦਿੱਖ ਦੇ ਕੇ, ਤਾਂ ਕਿ ਸ਼ਹਿਰ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਉਹ ਹੱਲ ਹੋ ਸਕੇ।
ਸਰ, ਸ਼ਹਿਰ ਧਾਰੀਵਾਲ 'ਚ ਇੱਕੋ ਹੀ ਇਤਿਹਾਸਕ ਗੁਰਦੁਆਰਾ ਵਾ। ਜੇ ਗੱਲ ਕਰੀਏ ਜਿੰਨੀਆਂ ਵੀ ਸੜਕਾਂ ਜਾਂਦੀਆਂ ਵਾ, ਸਾਰੇ ਉਹਦੀ ਜਿਹੜੀ ਹਾਲਤ ਬੜੀ ਖਸਤਾ ਹੈਗੀ ਆ। ਉਹਦੇ ਸੰਬੰਧ 'ਚ ਕੋਈ ਆਉਂਦੇ ਦਿਨਾਂ 'ਚ ਕੋਈ ਸੜਕਾਂ ਬਣਨਗੀਆਂ ਜੀ?
ਉਹ ਵੀ ਅੱਜ ਮੇਰੇ ਧਿਆਨ ਚ ਆਈ ਆ ਗੱਲ। ਬਹੁਤ ਸਾਰੀਆਂ ਸੜਕਾਂ ਤੇ ਜਿਹੜੀਆਂ ਉਹਨਾਂ ਦੀ ਰਿਪੇਅਰ ਪਾਸ ਹੋ ਚੁੱਕੀ ਆ। ਮੈਂ ਚੈੱਕ ਕਰ ਲੈਂਦਾ ਵਾਂ। ਮੈਨੂੰ ਤਾਂ ਲੱਗਦਾ ਕਿ ਇਹਨਾਂ ਦੀ ਵੀ ਪਾਸ ਹੋ ਚੁੱਕੀ ਹੋਏਗੀ, ਕਿਉਂਕਿ ਮੈਂ ਪਹਿਲਾਂ ਹੀ ਪ੍ਰੈਫਰੈਂਸ ਦਿੱਤੀ ਹੋਈ ਆ ਡਿਪਾਰਟਮੈਂਟ ਨੂੰ ਕਿ ਜਿਹੜੀ ਵੀ ਕੋਈ ਗੁਰੂ ਘਰ ਨੂੰ ਸੜਕ ਜਾਂਦੀ ਆ, ਉਹ ਸਭ ਤੋਂ ਪਹਿਲਾਂ ਉਹਦੀ ਰਿਪੇਅਰ ਕਰਨੀ ਆ। ਸੋ ਜੇ ਨਹੀਂ ਵੀ ਹੋਊਗਾ ਤਾਂ ਮੈਂ ਚੈੱਕ ਕਰ ਲੈਂਦਾ ਵਾਂ। ਇਹ ਸਾਰੀਆਂ ਸੜਕਾਂ ਜਿਹੜੀਆਂ ਨੇ, ਅਸੀਂ ਰਿਪੇਅਰ ਵੀ ਕਰਾਂਗੇ ਔਰ ਖੁੱਲ੍ਹੀਆਂ ਵੀ ਕਰਾਂਗੇ। ਧੰਨਵਾਦ ਜੀ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਸ਼ਹਿਰ ਧਾਰੀਵਾਲ 'ਚ ਕੀ ਕਹਿਣਾ?
ਸਭ ਤੋਂ ਪਹਿਲਾਂ ਤੇ ਪ੍ਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਹੈ ਜੀ, ਨਵੀਂ ਜਗ੍ਹਾ ਸਾਨੂੰ ਦਿੱਤੀ ਆ। ਉਹਦੇ ਤੇ ਸੇਵਾ ਸਿੰਘ, ਸੌਰੀ, ਜਗਰੂਪ ਸਿੰਘ ਸੇਖਵਾਂ ਜੀ ਦਾ ਬਹੁਤ ਵੱਡਾ ਹੱਥ ਆ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਵੀ ਚਲੋ ਸਾਨੂੰ ਇੱਕ ਪ੍ਰੋਪਰ ਟਿਕਾਣਾ ਮਿਲ ਗਿਆ। ਮੈਂ ਅੱਗੇ ਸ਼ਹਿਰ ਦੇ ਵਿੱਚ ਲਾਈ ਦੀ, ਉੱਥੋਂ ਉੱਠ ਕੇ ਆਉਣਾ ਮੁਸ਼ਕਲ ਤੇ ਬਹੁਤ ਹੀ, ਕਿਉਂਕਿ 35-40 ਸਾਲ ਤੋਂ ਕੰਮ ਕਰ ਰਹੇ ਹਾਂ। ਸਰਦਾਰ ਜਗਰੂਪ ਸਿੰਘ ਸੇਖਵਾਂ ਸੈਕਟਰੀ ਸਾਹਿਬ ਦੇ ਹਿੰਮਤ ਸਦਕਾ, ਜਿੱਦਾਂ ਵੀ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਆ ਗਏ ਆ। ਹੁਣ ਸੈਕਟਰੀ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਾਹਿਬ ਨੂੰ ਵੀ ਇੱਕੋ ਹੀ ਬੇਨਤੀ ਆ ਕਿ ਇਹ ਮੰਡੀ ਨੂੰ ਚਲਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਕੀਤਾ ਜਾਏ, ਕਿਉਂਕਿ 70% ਸਬਜ਼ੀ ਜਿਹੜੀ ਆ ਉਹ ਬਾਹਰੋਂ ਆਉਂਦੀ ਆ, ਨਾ ਉਹਦੀ ਕੋਈ ਫੀਸ ਆ, ਨਾ ਕੋਈ ਜੇ ਆਪਾਂ ਕਹਿ ਦਈਏ ਵੀ ਚੋਰੀ ਹੁੰਦੀ ਆ ਫੀਸ। ਠੀਕ ਹੈ ਜੀ, ਜੇ ਉਹ ਇਹ ਰੋਕਣਗੇ ਤੇ ਤਦ ਹੀ ਇਹ ਕਾਮਯਾਬ ਹੋ ਸਕਦੀ ਆ ਮੰਡੀ। ਜੇ ਉਹ ਨਹੀਂ ਰੋਕ ਪਾਏ ਤੇ ਮੰਡੀ ਫਲਾਪ ਹੋਏਗੀ। ਮੈਂ ਫਿਰ ਦੁਬਾਰਾ ਸੇਖਵਾਂ ਸਾਹਿਬ ਗਾੜੀ ਬੇਨਤੀ ਕਰਾਂਗਾ ਵੀ ਇਹਨੂੰ ਆਪਣਾ ਪੋਲੀਟੀਕਲ ਇੰਟਰਫੇਅਰੈਂਸ ਕੋਈ ਨਾ ਹੋਏ। ਸੈਕਟਰੀ ਸਾਹਿਬ ਬੈਠੇ ਆ ਇੱਥੇ, ਇਹਨਾਂ ਦੀ ਰਹਿਨੁਮਾਈ ਤੇ ਜਿੱਦਾਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਆ। ਪਰ ਜਿਹੜੀ ਬਾਹਰੋਂ ਆਉਂਦੀ ਸਬਜ਼ੀ ਆ, ਬਿਨਾਂ ਫੀਸ ਤੋਂ ਜਿਹੜੀ ਆ ਰਹੀ ਆ, ਉਹਨੂੰ ਰੋਕਿਆ ਜਾਵੇਗਾ ਤੇ ਮੰਡੀ ਤਦ ਹੀ ਕਾਮਯਾਬ ਹੋਣੀ ਆ। ਤੇ ਇਹਨਾਂ ਨੇ
ਕਾਰੋਬਾਰ ਨੂੰ ਇੱਕ ਥਾਂ ਦੂਜੇ ਥਾਂ ਬਦਲਣ ਲੱਗਿਆ ਕਈ ਸਮੱਸਿਆਵਾਂ ਆਉਂਦੀਆਂ ਵਾ। ਆਪਣੇ ਜਿਹੜੇ ਤੁਹਾਡੇ ਸਾਥੀ ਹੈਗੇ ਆ ਆੜ੍ਹਤੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸਰ, ਬੜੇ ਆਪਣੇ ਆਪ ਨੂੰ ਮੈਂਟਲੀ ਪ੍ਰਪੇਅਰ ਕਰਕੇ ਇਹ 2014 ਦੀਆਂ ਦੁਕਾਨਾਂ ਲਈ ਦੀਆਂ ਸੀ। ਚਲੋ ਹੁਣ ਸ਼ੈੱਡ ਪਈ ਆ ਵੀ, ਸਾਰੇ ਭਰਾਵਾਂ ਨਾਲ ਕੰਟੈਕਟ ਕਰਕੇ, ਸਾਰਿਆਂ ਦੀ ਸਹਿਮਤੀ ਲੈ ਕੇ ਤੇ ਹੁਣ ਚਲੋ ਆ ਰਹੇ ਆ। ਦੁਬਾਰਾ ਫਿਰ ਉਹੀ ਬੇਨਤੀ ਹੈ, ਮੰਡੀ ਨੂੰ ਕਾਮਯਾਬ ਕਰਨ ਵਾਸਤੇ ਪ੍ਰਸ਼ਾਸਨ ਦਾ ਯੋਗਦਾਨ ਬਹੁਤ ਜ਼ਰੂਰੀ ਹੈ, ਜੋ ਕਿ ਆਸ ਕਰਦੇ ਆ ਵੀ ਪੂਰਾ ਮਿਲੇਗਾ।
ਦੇਖੋ ਸਰ, ਅੱਜ ਬੜੀ ਦੇਰ ਦੀ ਮੰਗ ਜਿਹੜੀ ਸੀਗੀ ਉਹ ਸਾਡੀ ਪੂਰੀ ਹੋਈ ਅੱਜ। ਅਸੀਂ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਅੱਜ ਨਵੀਂ ਸਬਜ਼ੀ ਮੰਡੀ ਦੀ ਸ਼ੁਰੂਆਤ ਕੀਤੀ ਆ ਤੇ ਸਾਰੇ ਆੜ੍ਹਤੀਆਂ ਵੀਰਾਂ ਦਾ ਪੂਰਾ ਸਹਿਯੋਗ ਆ। ਬਾਕੀ ਮੈਂ ਆੜ੍ਹਤੀਆਂ ਵੀਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੇਰੇ ਕੋਲ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ, ਮੈਂ ਪੂਰਾ ਟਾਈਮ ਦੇ ਕੇ ਮੰਡੀ ਨੂੰ ਕਾਮਯਾਬ ਚਲਾਉਣ ਦੀ ਪੂਰਾ ਕੋਸ਼ਿਸ਼ ਕਰਾਂਗਾ। ਤੇ ਸਭ ਤੋਂ ਵੱਧ ਧੰਨਵਾਦ ਸਾਡੇ ਐਡਵੋਕੇਟ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ, ਜਨਰਲ ਸਕੱਤਰ ਆਪ, ਬਹੁਤ ਬਹੁਤ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਇੰਨੇ ਯਤਨਾਂ ਨਾਲ ਸਾਨੂੰ ਇਹ ਸ਼ੈੱਡ ਬਣਾ ਕੇ ਦਿੱਤਾ ਤੇ ਉਹਨਾਂ ਦਾ ਫਿਰ ਇੱਕ ਵਾਰ ਧੰਨਵਾਦ ਕਰਦਾ ਇੱਥੇ ਆਉਣ ਤੇ। ਤੇ ਬਾਕੀ ਸਾਰਿਆਂ ਨੂੰ, ਜਿੰਨੀ ਵੀ ਇੱਥੇ ਸਮੁੱਚੀ ਸੰਗਤ ਆਈ, ਉਹਨਾਂ ਦਾ ਜੀ ਆਇਆਂ।